ਭਾਜੀ, ਦਸ ਦਸ ਰੁਪਏ ਦਾ ਬਰਗਰ ਇੱਥੋਂ ਮਿਲਦਾ ਜੀ?
ਹਾਂਜੀ ਭਾਜੀ, ਇੱਥੋਂ ਮਿਲਦਾ।
ਉਹ ਮਹਾਰਾਜ, ਕਿਉਂ ਅੰਮ੍ਰਿਤਸਰ ਵਾਸੀਆਂ ਨੂੰ ਸ਼ਦਾਈ ਬਣਾਉਣ ਡਏ ਜੇ ਮਹਾਰਾਜ? ਦਸ ਰੁਪਏ ਦਾ ਬਰਗਰ, ਉਹ ਵੀ ਅੱਜ ਕੱਲ ਦੇ ਸਮੇਂ ਵਿੱਚ ਦੋ ਹਜ਼ਾਰ ਚੌਵੀ ਮਹਾਰਾਜ ਚੱਲ ਰਹੀ ਆ, ਤੇ ਇੰਨਾ ਝੂਠ ਨਾ ਮਹਾਰਾਜ ਤੁਸੀਂ ਬੋਲੋ।
ਹਾਂਜੀ, ਮਿਲਦਾ ਭਾਜੀ, ਦਸ ਤਰੀਕ ਨੂੰ ਆਓ। ਮਹਾਰਾਜ, ਤੁਸੀਂ ਦਸ ਤਰੀਕ ਨੂੰ ਆਣ ਕੇ ਵੇਖੋ।
ਅੱਛਾ, ਦਸ ਤਰੀਕ ਨੂੰ, ਇਹ ਦਸ ਤਰੀਕ ਨੂੰ ਮਿਲਦਾ ਏ?
ਹਾਂਜੀ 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 ਹਾਂਜੀ, ਪੂਰਾ ਮੇਲਾ ਲੱਗਾ ਹੁੰਦਾ ਭਾਜੀ ਆਪਣੇ ਕੋਲ। ਹਾਂਜੀ, ਦਸ ਤੋਂ ਬਾਅਦ ਵੀਹ ਰੁਪਏ ਦਾ।
ਅੱਛਾ, ਤੇ ਦਸ ਤੋਂ ਬਾਅਦ ਵੀਹ ਰੁਪਏ ਦਾ ਹੋ ਜਾਂਦਾ, ਤੇ ਜ਼ਿਆਦਾ ਉਹਦਾ ਫਰਕ ਨਹੀਂ ਜੇ ਮਹਾਰਾਜ ਦਸ ਤੇ ਵੀਹ ਦੇ ਵਿੱਚ।
ਹਾਂਜੀ ਹਾਂਜੀ।
ਤੇ ਦਸ ਰੁਪਏ ਦਾ ਆਪਣਾ ਦਸ ਤਰੀਕ ਨੂੰ ਕਿਉਂ ਰੱਖਿਆ ਜੀ?
ਤੇ ਵੈਸੇ ਭਾਜੀ ਗੁਰੂਆਂ ਨਾਂ ਤੇ।
ਤੇ ਬਾਕੀ ਵੈਰਾਈਟੀ ਭਾਜੀ, ਇਹ ਆਪਣਾ ਕੀ ਰੇਟ ਰੱਖਿਆ ਜੇ?
ਭਾਜੀ ਆਲੂ ਰੋਲ ਵੀ ਦਸਾਂ ਦਾ ਜੇ।
ਦਸ ਰੁਪਏ ਦਾ ਆਹ ਰੋਲ।
ਹਾਂਜੀ, ਸਪਰਿੰਗ ਰੋਲ ਵੀ ਦਸਾਂ ਦਾ ਜੇ। ਪੂਰੀਆਂ ਸਬਜ਼ੀਆਂ ਪਾਈਆਂ, ਪੂਰੀਆਂ ਸਬਜ਼ੀਆਂ ਪਾ ਕੇ ਵੈਜਿਸ।
ਵਾਹ ਬਈ ਵਾਹ। ਹਾਂਜੀ। ਅੱਛਾ, ਕਿ ਕਿਹੜੀ ਕਿਹੜੀ ਸਬਜ਼ੀ ਪਾਉਂਦੇ ਜੇ ਇਹ 'ਚ?
ਹਾਂਜੀ, ਇਹ ਚ ਸ਼ਿਮਲਾ ਮਿਰਚ, ਗਾਜਰ, ਪਿਆਜ਼, ਬੰਦ ਗੋਭੀ, ਸਵੀਟ ਕੋਰਨ, ਮਟਰ ਤੇ ਫਲੀਆਂ।
ਠੀਕ ਆ ਜੀ।
ਹਾਂਜੀ, ਤੇ ਇਹ ਵੀਹ ਰੁਪਏ ਦਾ ਡਰੈਗਨ ਰੋਲ।
ਤੇ ਇੱਧਰ ਇਹ ਡਰੈਗਨ ਰੋਲ, ਇਹ ਵੀ ਵੀਹ ਰੁਪਏ ਦਾ।
ਹਾਂਜੀ ਹਾਂਜੀ, ਆਂਡੇ ਤੋਂ ਬਿਨਾ।
ਵਾਹ ਜੀ ਵਾਹ, ਇਹ ਤੇ ਮਹਾਰਾਜ ਤੁਸੀਂ ਤੇ
ਚਾਂਪਾਂ ਤੀਹਾਂ ਦੀਆਂ ਦੋ ਮਲਾਈ ਵਾਲੀਆਂ, ਮਲਾਈ ਵਾਲੀਆਂ।
ਤੀਹਾਂ ਦੀਆਂ ਦੋ। ਭਾਜੀ, ਕਿਤੇ ਕੁਆਲਿਟੀ 'ਚ ਤੇ ਨਹੀਂ ਫਰਕ ਰੱਖਿਆ ਤੁਸੀਂ ਕਿਤੇ?
ਕੋਈ ਫਰਕ ਨਹੀਂ ਭਾਜੀ, ਖਾ ਕੇ ਵੇਖੋ ਫਿਰ ਮੇਰੇ ਨਾਲ ਗੱਲ ਕਰਿਓ।
ਵੇਖ ਲਓ ਕਦੇ ਨਾ ਕੁਆਲਿਟੀ 'ਚ ਫਰਕ ਹੋਵੇ, ਕੋਈ ਕੰਪਰੋਮਾਈਜ਼ ਤੇ ਨਹੀਂ ਜੇ?
ਮਹਾਰਾਜ, ਜਿਹੜੇ ਖਾਂਦੇ ਆ, ਜਿਹੜੇ ਖਾਂਦੇ ਦੋਹਰੇ ਆਉਂਦੇ ਆ।
ਸਹੀ ਹੈ ਜੀ, ਸਹੀ ਆ।
ਹਾਂਜੀ,
ਵਾਹ ਬਈ ਵਾਹ। ਤੇ ਇੱਧਰ ਭਾਜੀ ਕੀ ਜੇ ਆਈਟਮ ਇਹ ਮੇਰੇ ਨਾਲ ਖਤਮ ਹੋ ਚੁੱਕੀ ਆ?
ਇਹ ਭਾਜੀ ਸੋਇਆਬੀਨ ਆ, ਵੀਹ ਰੁਪਏ ਦੀ ਕੁਆਟਰ ਪਲੇਟ।
ਅੱਛਾ,
ਫਰਾਈਜ਼ ਵੀ ਹੈਗੇ, ਹੁਣ ਖਤਮ ਹੋ ਗਏ, ਲੇਟ ਹੋ ਗਏ ਤੁਸੀਂ।
ਵਾਹ ਜੀ ਵਾਹ, ਸਹੀ ਹੈ ਜੀ।
ਹਾਂਜੀ,
ਇਹ ਧਮਾਕੇ ਦੇ ਧਮਾਕਾ ਲਾਇਆ ਮਹਾਰਾਜ ਤੁਸੀਂ ਇੱਥੇ।
ਕੀ ਖਾਓਗੇ ਤੁਸੀਂ?
ਮੇਨ ਭਾਜੀ ਆਪਾਂ ਨੇ ਦਸ ਰੁਪਏ ਵਾਲਾ ਖਾਣਾ ਜੀ ਬਰਗਰ, ਜਿਹੜਾ ਮੇਨ ਤੁਸੀਂ ਦਸ ਤਰੀਕ ਨੂੰ ਦਿੰਦੇ ਜੇ।
ਉਹ ਤਾਂ ਵੀਹਾਂ ਦਾ ਭਾਜੀ ਹੁਣ।
ਤੇ ਕੋਈ ਗੱਲ ਨਹੀਂ, ਅੱਜ ਵੀਹ ਚੱਲਣਗੇ ਮਹਾਰਾਜ।
ਠੀਕ ਹੈ ਭਾਜੀ, ਲਾ ਦਿੰਦੇ ਤੁਹਾਨੂੰ।
ਕਰੀਏ ਤਿਆਰ ਜੀ?
ਹਾਂਜੀ ਹਾਂਜੀ, ਜ਼ਰੂਰ।
ਜੀ, ਦਸ ਰੁਪਏ ਵਾਲੇ ਬਰਗਰ ਦੀ ਟਿੱਕੀ ਕਿਹੜੀ ਵਰਤਦੇ ਤੁਸੀਂ?
ਟਿੱਕੀ ਭਾਜੀ ਆਪ ਬਣਾਈ ਦੀ ਆ, ਨਵੇਂ ਆਲੂ ਦੀ।
ਅੱਛਾ, ਵਾਹ ਬਈ ਵਾਹ, ਤੇ ਟਿੱਕੀ ਦਾ ਸਾਈਜ਼ ਵੀ ਠੀਕ ਜੇ ਮਹਾਰਾਜ।
ਹਾਂਜੀ, ਟਿੱਕੀ ਦੇ ਵਿੱਚ ਭਾਜੀ ਸਬਜ਼ੀਆਂ ਪਈਆਂ ਹੁੰਦੀਆਂ ਸਾਰੀਆਂ, ਜਿੱਦਾਂ ਆਲੂ ਰੋਲਾਂ ਦੇ ਵਿੱਚ ਪਈਆਂ ਹੁੰਦੀਆਂ।
ਸਹੀ ਹੈ ਜੀ। ਤੇ ਬੰਨ ਜਿਹੜੇ ਆ, ਇਹ ਕਿਹੜੀ ਕੰਪਨੀ ਦੇ ਵਰਤਦੇ?
ਬੰਨ ਡੈਡੀ ਕੰਪਨੀ ਦੇ ਹੁੰਦੇ ਭਾਜੀ, ਫਰੈਸ਼ ਹੁੰਦੇ ਆ।
ਡੈਡੀ ਦੇ। ਵਾਹ ਜੀ ਵਾਹ। ਤੇ ਇਹ ਨਾਲ ਕੀ ਮੱਖਣ ਲਾਤਾ, ਤੇਲ ਲਾਤਾ ਜੀ?
ਹਾਂਜੀ, ਨਹੀਂ ਇਹ ਰਿਫਾਈਂਡ ਹੈ ਭਾਜੀ, ਝੂਠ ਨਹੀਂ ਬੋਲਣਾ।
ਰਿਫਾਈਨਡ।
ਹਾਂਜੀ
ਵਾਹ ਜੀ ਵਾਹ, ਸਹੀ ਹੈ ਜੀ, ਸਹੀ ਆ।
ਹਾਂਜੀ, ਤੁਹਾਨੂੰ ਇੱਕ ਆਪਾਂ
ਇਹ ਭਾਜੀ ਕਨਸੈਪਟ ਆਪਣਾ ਦਸ ਰੁਪਏ ਦਾ, ਇਹ ਕਿੱਦਾਂ ਮਨ ਚ ਆਇਆ ਖਿਆਲ ਜੀ?
ਇਹ ਭਾਜੀ ਅਸੀਂ ਨਾ ਦਸਵੰਧ ਕੱਢੀ ਦੀ ਸੀ ਅੱਗੇ।
ਠੀਕ ਹੈ ਜੀ।
ਹਾਂਜੀ, ਮੈਂ ਨਾ ਦਿੱਤੀ ਸੀ ਕਿਸੇ ਨੂੰ ਤੇ ਉਹਨੇ ਨਸ਼ੇ ਨੁਸ਼ੇ ਜੇ ਕਰ ਲਏ।
ਅੱਛਾ ਅੱਛਾ,
ਅਸੀਂ ਕਿਹਾ ਹੁਣ ਦੇਣੀ ਨਹੀਂ ਕਿਸੇ ਨੂੰ, ਇਦਾਂ ਗਾਹਕਾਂ ਦੇ ਮੂੰਹ 'ਚ ਹੀ ਜਾਣਗੇ।
ਵਾਹ ਜੀ ਵਾਹ। ਨਹੀਂ, ਇਹ ਵੀ ਸਹੀ ਹੈ ਜੀ, ਦਸਵੰਧ ਕੱਢਣ ਦਾ ਤਰੀਕਾ ਜੀ।
ਹਾਂਜੀ ਹਾਂਜੀ
ਅੱਛਾ, ਹਰ ਮਹੀਨੇ ਦੇ ਦਸ ਤਰੀਕ ਨੂੰ ਤੁਸੀਂ ਲਾਉਂਦੇ ਜੀ ਦਸ ਰੁਪਏ ਦਾ।
ਹਾਂਜੀ ਹਾਂਜੀ ਹਾਂਜੀ। ਇਹ ਬਾਬੇ ਦੀ ਕਿਰਪਾ ਨਾਲ ਹੁਣ ਹਜ਼ਾਰ ਬਰਗਰ ਲੱਗਾ ਹੀ ਹੁੰਦਾ।
ਵਾਹ ਬਈ ਵਾਹ। ਠੀਕ ਹੈ ਜੀ। ਵਾਹ ਜੀ ਵਾਹ, ਜੈ ਜੈਕਾਰ ਆ ਜੀ ਮਹਾਰਾਜ ਤੁਹਾਡੀ, ਨਾਲੇ ਪੁੰਨ ਤੇ ਨਾਲੇ ਫਲੀਆਂ ਜੀ।
ਹਾਂਜੀ, ਕੋਈ ਲਿਮਟ ਨਹੀਂ ਹੈਗੀ ਵੀ ਕਿਸੇ ਨੇ ਦਸ ਹੀ ਲੈਣੇ ਆ, ਵੀਹ ਲੈਣੇ ਆ, ਜਿੰਨੇ ਮਰਜ਼ੀ ਸੌ ਲੈ ਲਓ ਸਾਡੇ ਕੋਲ, ਲੈ ਜਾਂਦੇ ਆ।
ਸਹੀ ਹੈ ਜੀ। ਵਾਹ ਬਈ ਵਾਹ, ਨਹੀਂ ਸਹੀ ਹੈ ਜੀ।
ਹਾਂਜੀ, ਉਹ ਸ਼ਹੀਦਾਂ ਸਾਹਿਬ ਜਦੋਂ ਸੇਵਾ ਕਰਦੇ ਆ ਲੈ ਜਾਂਦੇ।
ਠੀਕ ਹੈ ਜੀ।
ਹਾਂਜੀ, ਦੇ ਦਈਦੇ ਆ, ਅੱਗੋਂ ਪਿੱਛੋਂ ਵੀ ਦੇ ਦਈਦੇ ਆ, ਉਦਾਂ ਪੰਦਰਾਂ ਦਾ ਦੇ ਦਈਦਾ ਵਾ ਜੋ ਐਤਵਾਰ ਨੂੰ ਜਦੋਂ ਸ਼ਹੀਦਾਂ ਸਾਹਿਬ ਜਾਂਦੀ ਨਾ ਸੇਵਾ।
ਨਹੀਂ ਨਹੀਂ, ਵਧੀਆ ਜੀ। ਓਕੇ, ਠੀਕ ਹੈ ਜੀ।
ਹਾਂਜੀ,
ਨਹੀਂ ਵਧੀਆ ਜੀ, ਬਸ ਗੁਰੂ ਸਾਹਿਬ ਕਰਕੇ ਹੀ ਆ ਜੀ ਸਾਰਾ ਕੁਝ।
ਉਹਨਾਂ ਕਰਕੇ ਮਹਾਰਾਜ ਤੁਰੇ ਫਿਰਦੇ ਆ।
ਵਾਹ ਜੀ ਵਾਹ ਜੀ ਵਾਹ।
ਇਹ ਤਾਂ ਵੀ ਅੱਜ ਹੀ ਲਿਆਂਦੀ ਨਵੀਂ।
ਅੱਛਾ ਜੀ, ਲਓ ਮਹੂਰਤ ਹੋ ਗਿਆ ਜੀ ਤੁਹਾਡਾ ਫਿਰ, ਹੈਂ।
ਹਾਂਜੀ, ਇਹ ਸੌਸ ਵੈਜਿਸ ਕੰਪਨੀ ਦੀ ਹੁੰਦੀ ਜੇ।
ਵਾਹ, ਓਕੇ, ਸਹੀ ਹੈ ਜੀ, ਸਹੀ ਆ।
ਹਾਂਜੀ, ਟਮਾਟੋ ਸੌਸ ਆ ਗਈ, ਫਿਰ ਟਿੱਕੀ ਆਏਗੀ।
ਓਕੇ, ਲਓ ਇਹ ਟਿੱਕੀ ਲੱਗੀ ਜੀ ਹੁਣ।
ਹਾਂਜੀ, ਹੁਣ ਆਏਗੀ ਆਪਣੀ ਚਿੱਲੀ, ਇਹ ਵੀ ਵੈਜਿਸ ਕੰਪਨੀ ਦੀ।
ਠੀਕ ਹੈ ਜੀ।
ਤੇ ਇੱਕ ਲੱਗਣਾ ਤੁਹਾਡਾ ਚਾਂਪ ਵਾਲਾ, ਇਹ ਤੀਹ ਰੁਪਏ ਦਾ ਜੇ ਨਾਰਮਲ।
ਓਕੇ, ਅੱਛਾ ਜੀ।
ਹਾਂਜੀ।
ਇਹ ਤੀਹ ਰੁਪਏ ਦਾ ਹੋ ਗਿਆ।
ਹਾਂਜੀ, ਇੱਕ ਤੁਹਾਨੂੰ ਦਸ ਵਾਲਾ ਲਾ ਕੇ ਦਵਾਂ।
ਵਾਹ ਬਈ ਵਾਹ, ਸਹੀ ਆ ਭਾਜੀ, ਇਹ ਤਾਂ ਤੁਸੀਂ ਨਜ਼ਾਰਾ ਬੰਨਤਾ ਜੇ।
ਹਾਂਜੀ,
ਤੇ ਜਿਹੜੀ ਜਿਹੜੀ ਆਡੀਅੰਸ ਨੇ ਵੇਖਣਾ, ਇਹਦੇ ਮੂੰਹ 'ਚ ਇੱਕ ਵਾਰੀ ਪਾਣੀ ਜ਼ਰੂਰ ਆਊਗਾ ਮਹਾਰਾਜ।
ਪਾਣੀ ਆਊਗਾ ਮਹਾਰਾਜ, ਖਾਣਗੇ ਤੇ ਟੇਸਟ ਵੀ ਆਊ।
ਇਹ ਨਾਲ ਪਿਆਜ਼ ਪਾਤਾ ਜੇ।
ਪਿਆਜ਼ ਆ ਗਿਆ, ਟਮਾਟਰ ਆ ਗਿਆ।
ਵਾਹ ਬਈ ਵਾਹ, ਨਜ਼ਾਰੇ ਬੰਨਤੇ ਮਹਾਰਾਜ। ਸੱਚੀ ਦਸ ਰੁਪਏ ਦੇ ਵਿੱਚ ਆਏ
ਇਹ ਹਾਂਜੀ
ਇਹ ਇੰਨਾ ਕੁਝ ਮਹਾਰਾਜ ਤੁਸੀਂ ਪਾਤਾ ਜੇ ਤੇ ਸਿਰਫ ਦਸ ਰੁਪਏ ਦੇ ਵਿੱਚ।
ਹਾਂਜੀ, ਬਿਲਕੁਲ ਦਸ ਰੁਪਏ ਦੇ ਵਿੱਚ।
ਵਾਹ ਜੀ ਵਾਹ। ਤੇ ਮਹਾਰਾਜ ਬਚਦਾ ਕੀ ਜੇ ਤੁਹਾਨੂੰ ਇਹ?
ਕੁਝ ਨਾ ਬਚੇ ਭਾਜੀ।
ਇਹ ਨਾਲ ਨਿਊਡਲ ਆ ਗਈ ਦੇ ਵਿੱਚ।
ਨਿਊਡਲ ਵੀ ਆਉਣਗੇ, ਨਿਊਡਲ ਵੀ ਆਮ ਨਹੀਂ ਹੁੰਦੇ ਭਾਜੀ, ਇਹ ਵੀ ਡੈਡੀ ਕੰਪਨੀ ਦੇ ਨਿਊਡਲ ਹੁੰਦੇ, ਵਧੀਆ ਕੰਪਨੀ ਦੇ।
ਓਏ ਹੋਏ ਹੋਏ ਹੋਏ, ਅੱਛਾ ਜੀ, ਵਾਹ ਬਈ ਵਾਹ, ਇਹ ਤਾਂ ਮਹਾਰਾਜ ਤੁਸੀਂ ਸੇਵਾ ਹੀ ਕਰਨ ਡੇ ਜੇ ਇੱਕ ਵਾਰੀ ਗੁਰੂ ਰਾਮਦਾਸ ਦੀ ਨਗਰੀ ਦੇ ਵਿੱਚ।
ਠੀਕ ਹੈ ਸਰ। ਸੇਵਾ ਸੇਵਾ ਬਿਲਕੁਲ ਭਾਜੀ, ਹਾਂਜੀ ਸੇਵਾ।
ਤਾਂ ਇੱਧਰ ਵੇਖੋ ਜੀ, ਕਿੱਡਾ ਤਗੜਾ ਇਹਨਾਂ ਨੇ ਬਰਗਰ ਬਣਾ ਦਿੱਤਾ ਜੇ। ਘੱਟੋ ਘੱਟ ਵੀ ਚਾਲੀ ਪੰਜਾਹ ਤੋਂ ਘੱਟ ਨਹੀਂ ਜੇ ਕੋਈ ਵੀ ਦਿੰਦਾ ਇੱਥੇ।
ਇਹ ਚਾਂਪ ਵਾਲਾ ਜੇ ਭਾਜੀ।
ਇਹ ਚਾਂਪ ਵਾਲਾ ਹੋ ਗਿਆ, ਨਾਲ ਚਾਂਪ ਜੇ ਤੇ ਨਾਲ ਜੇ ਆਲੂ ਦੀ ਟਿੱਕੀ ਤੇ ਨਾਲ।
ਹਾਂਜੀ, ਇਹ ਤੁਹਾਡਾ ਦਸ ਵਾਲਾ ਬਰਗਰ ਜੀ।
ਓਕੇ, ਸਹੀ ਹੈ ਜੀ, ਸਹੀ ਆ।
ਹਾਂਜੀ
ਵਾਹ ਵੀ ਵਾਹ, ਮੇਨ ਸੇਮ ਸੇਮ ਭਾਜੀ ਲੱਗਣ ਡੇ, ਬਸ ਚਾਂਪ ਹੀ ਨਹੀਂ ਹੈ ਇੱਕ ਚ, ਬਾਕੀ ਆਈਟਮ ਸਾਰੀ ਜੇ।
ਹਾਂ,
ਤੇ ਇਹ ਭਾਜੀ ਇੱਕ ਵਾਰੀ ਲੋਕੇਸ਼ਨ ਦੱਸੋ ਜੀ, ਇਹ ਖਾਣ ਵਾਸਤੇ ਕਿਹੜੀ ਜਗ੍ਹਾ ਤੇ ਆਉਣਾ ਪੈਣਾ ਵਾ?
ਲੋਕੇਸ਼ਨ ਭਾਜੀ ਆਪਣੀ ਹੈਗੀ ਜੇ ਛੇਹਰਟੇ ਚੌਂਕ ਤੋਂ ਅਗਲਾ ਚੌਂਕ ਹੈਗਾ ਦਵਾਈਆਂ ਵਾਲਾ, ਉਹਦੇ ਸਾਹਮਣੇ ਸ- ਸਰਕਾਰੀ ਸਕੂਲ ਹੈਗਾ ਆ।
ਠੀਕ ਹੈ ਜੀ,
ਸਕੂਲ ਦੇ ਸਾਹਮਣੇ ਆਪਣੀ ਰੇਹੜੀ ਲੱਗਦੀ ਸ਼ਾਮ ਨੂੰ ਪੰਜ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ ਇੱਥੇ ਹੋਈਦਾ ਹੈ।
ਠੀਕ ਹੈ ਜੀ, ਓਕੇ। ਤੇ ਟਾਈਮਿੰਗ ਮਹਾਰਾਜ ਦੱਸ ਦਿਓ ਇੱਕ ਵਾਰੀ ਆਪਣੀ।
ਪੰਜ ਵਜੇ ਤੋਂ ਲੈ ਕੇ ਗਿਆਰਾਂ ਵਜੇ ਤੱਕ।
ਗਿਆਰਾਂ ਵਜੇ ਤੱਕ। ਤੇ ਕੋਈ ਆਪਣਾ ਫੋਨ ਨੰਬਰ ਦੇ ਦਿਓ ਜੀ, ਲੋਕੇਸ਼ਨ ਦਾ ਨਾਮ ਪਤਾ ਲੱਗੇ।
ਫੋਨ ਨੰਬਰ ਹੈਗਾ ਜੀ seven seven one zero six two three seven double eight.
ਤੇ ਫੋਨ ਤੇ ਤੁਹਾਡੇ ਕੋਲ ਆਰਡਰ ਬੁੱਕ ਕਰਾ ਸਕਦਾ ਹੈ ਨਾ ਜਿਹਨੇ ਵੀ ਆਪਣਾ ਕਰਾਉਣਾ।
ਬਿਲਕੁਲ ਸਰ, ਬਿਲਕੁਲ ਬਿਲਕੁਲ ਫੋਨ।